ਮੈਂ ਮਿੰਟੂ ਤੂਰ ਤੁਹਾਨੂੰ ਇੱਕ ਜਾਣਕਾਰੀ ਦੇਣੀ ਚਾਹੁੰਦਾ। ਕਿਸਾਨੀ ਸੰਘਰਸ਼ ਦੇ ਆਗੂ ਗੁਰਨਾਮ ਸਿੰਘ ਚੜੂਨੀ ਜੀ ਭਵਾਨੀਗੜ੍ਹ ਤੇਈ ਨਵੰਬਰ ਨੂੰ ਪਹੁੰਚ ਰਹੇ ਨੇ। ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਹੁੰਮ ਹੁਮਾ ਕੇ ਪਹੁੰਚੋ। ਇੱਕ ਮਹਾਂ ਪੰਚਾਇਤ ਭਵਾਨੀਗੜ੍ਹ ਦੇ ਵਿੱਚ ਗੁਰਨਾਮ ਸਿੰਘ ਚੜੂਨੀ ਜੀ ਦੀ ਅਗਵਾਈ ਵਿੱਚ ਕੀਤੀ ਜਾਵੇਗੀ ਅਤੇ ਟਰੈਕਟਰਾਂ ਦਾ ਕਾਫਲਾ ਵੀ ਕੱਢਿਆ ਜਾਵੇਗਾ। ਇਹ ਰੈਲੀ ਦਾ ਸੰਦੇਸ਼ ਕਿਸਾਨ ਵੀਰਾਂ ਦੇ, ਨੌਜਵਾਨਾਂ ਦੇ ਹੌਸਲੇ ਵਧਾਉਣ ਲਈ ਹੈ, ਜੋ ਕਿ ਉਹ ਇੱਕ ਸਾਲ ਤੋਂ ਹਨੇਰੀਆਂ ਝੱਖੜ ਝੱਲ ਰਹੇ ਹਨ। ਮੈਂ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਬੀਬੀਆਂ ਭੈਣਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਰੇ ਹੁੰਮ ਹੁਮਾ ਕੇ ਪਹੁੰਚੋ, ਤਾਂ ਜੋ ਕਿਸਾਨ ਲੀਡਰਾਂ ਦੇ ਵੀ ਹੌਸਲੇ ਵੱਧ ਜਾਣ ਅਤੇ ਜਿੰਨਾ ਵਪਾਰੀ ਹੋ ਗਿਆ, ਮਜ਼ਦੂਰ ਹੋ ਗਿਆ, ਜੋ ਵੀ ਖੇਤੀ ਦੇ ਨਾਲ ਜੁੜਿਆ ਹੋਇਆ, ਹਰ ਬੰਦੇ ਦਾ ਇੱਕ ਹੌਸਲਾ ਵਧੂਗਾ। ਇਸ ਨਾਲ ਇਹ ਇੱਕ ਮਹਾਂ ਪੰਚਾਇਤ ਹੋਣ ਜਾ ਰਹੀ ਹੈ। ਕਿਰਪਾ ਕਰਕੇ ਮੇਰੀ ਬੇਨਤੀ ਆ, ਤੁਸੀਂ ਸਾਰੇ ਜ਼ਰੂਰ ਪਹੁੰਚੋ।